ਪੂਰਾ ਲਾਲ ਬਾਦਸ਼ਾਹ ਰੋਡ ਤੋਂ ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਅੰਬੇਡਕਰ ਚੌਂਕ, ਅੰਬੇਡਕਰ ਚੌਂਕ ਤੋਂ ਫਿਰ ਆਪਣੇ ਆਫਿਸ ਦੇ ਸਾਹਮਣੇ ਨੂਰਮਹਿਲ ਰੋਡ, ਇੱਥੋਂ ਫਿਰ ਬਾਈਪਾਸ ਤੋਂ ਵਾਪਸ ਜਾ ਕੇ ਡੀਏਵੀ ਕਾਲਜ ਰੋਡ, ਜਿਹੜਾ ਵਾਪਸ ਫਿਰ ਅੰਬੇਡਕਰ ਚੌਂਕ। ਆਹ ਸ਼ੰਕਰ ਤਲਾ ਜਿਹੜਾ ਡੀਏਵੀ ਕਾਲਜ ਵਾਲਾ।
ਸ਼ੰਕਰ ਚੌਕ।
ਹਾਂ, ਉੱਥੋਂ ਡੀਏਵੀ ਕਾਲਜ ਦੇ ਮੋਦੀ ਕਲੇਰ ਨਗਰ, ਫਿਰ ਅੰਬੇਡਕਰ ਚੌਂਕ।
ਹਾਂਜੀ।
ਉੱਥੋਂ ਫਿਰ ਸਿੱਧੀ ਗੁਰਦਾਸਪੁਰੇ ਤੋਂ ਫਿਰ ਬੁਗੜਾ ਮਹੱਲਾ, ਬੁਗੜਾ ਮਹੱਲਾ ਤੋਂ ਗੌਸ ਮਹੱਲਾ, ਉੱਥੋਂ ਰੇਲਵੇ ਰੋਡ, ਰੇਲਵੇ ਰੋਡ ਤੋਂ ਫਿਰ
ਹਾਂਜੀ। ਗੌਸ ਮਹੱਲਾ।
ਇੱਕ ਰੂਟ ਸਾਡਾ ਹੋ ਰਿਹਾ ਇਹਦੇ ਵਿੱਚ।
ਹਾਂ, ਉਹ ਵੀ ਦੱਸ ਰਹੇ ਹਾਂ।
ਇਹ ਬੁਗੜਾ ਮਹੱਲੇ ਵਾਲੇ ਜਿਹੜੇ।
ਅੱਛਾ, ਇਹ ਟਾਈਮ ਕਿੰਨੇ ਵਜੇ ਦਾ ਹੈਗਾ ਉਹਦਾ? 11 ਤਰੀਕ ਦਾ ਹੈ ਨਾ?
ਕਿੰਨੇ ਵਜੇ ਸ਼ੁਰੂ ਕਰਨਾ ਹੈ?
ਕਿੰਨੇ ਵਜੇ ਸ਼ੁਰੂ ਕਰਨਾ ਜੀ?
12 ਇੱਕ ਵਜੇ। ਜਿਹੜੀ ਸੰਗਤ ਜ਼ਿਆਦਾਤਰ ਮੋਸਟਲੀ ਪੈਦਲ ਹੁੰਦੀ ਆ।
ਠੀਕ ਹੈ ਜੀ।
ਤੇ ਪਲੱਸ ਜਿੱਦਾਂ ਦੇ ਟਰਾਲੀਆਂ ਵਿੱਚ, ਆਪਣੀਆਂ ਕਾਰਾਂ 'ਚ ਜਾਂ ਜਿਹੜਾ ਵੀ ਕਿਸੇ ਕਨਵੀਨੈਂਸ ਹੈਗੀ ਆ।
ਅੱਛਾ।
ਟਰਾਲੀਆਂ ਔਰ ਜਿਹੜੇ ਜਿੱਦਾਂ ਛੋਟੇ ਹਾਥੀ ਆਟੋ 'ਚ ਵੀ ਹੋ ਜਾਂਦੇ ਆ, ਜਿੱਦਾਂ ਆਪਣੇ ਹਿਸਾਬ ਨਾਲ ਜਿੱਦਾਂ ਵੀ ਕਿਸੇ ਨੂੰ ਲੱਗਦਾ ਸੀ। ਤੇ ਪੈਦਲ ਕਹਿੰਦੇ ਵੀ ਜਿਹੜੀ ਲੇਡੀ ਜਿਹੜੀ ਸਿਕਿਉਰਿਟੀ ਹਾਂ, ਲੇਡੀਜ਼ ਕਰਦੇ ਨੇ।
ਕੰਪੋਨੈਂਟ ਜ਼ਿਆਦਾ ਹੁੰਦਾ ਵਿੱਚ? ਲੇਡੀਜ਼ ਸ਼ਰਧਾਲੂ ਜ਼ਿਆਦਾ ਹੁੰਦੇ ਨੇ। ਅੱਛਾ।
ਤੇ ਲੇਡੀ ਦੀ ਜਿਹੜੀ ਮਤਲਬ ਸਿਕਿਉਰਿਟੀ ਜ਼ਰੂਰੀ ਹੈ, ਲੇਡੀ। ਉੱਥੋਂ ਇਹਨਾਂ ਨੇ ਸ਼ੁਰੂਆਤ ਕਰਨੀ ਹੈ, ਸਾਨੂੰ ਸਬਜ਼ੀ ਮੰਡੀ ਆ ਕੇ ਮਿਲਣਗੇ। ਅਸੀਂ ਉੱਧਰੋਂ ਆਉਣਾ ਸਾਰਿਆਂ ਨੇ, ਬਾਕੀ ਪੰਜ ਛੇ ਝਾਕੀਆਂ ਜਿਹੜੀਆਂ ਨਾ ਰੇਲਵੇ ਸਟੇਸ਼ਨ ਦੀ ਹੋ ਗਈ ਆਪਾਂ, ਇਹਨਾਂ ਨੇ ਉੱਥੋਂ ਸਾਨੂੰ ਜੁਆਇਨ ਕਰਨਾ।
ਪੰਜ ਵਾਲੀ ਚੱਕੀ ਤੋਂ ਇਹ ਸਬਜ਼ੀ ਮੰਡੀ ਆਉਣਾ।
ਸਬਜ਼ੀ ਮੰਡੀ।
ਆਪਣਾ ਆ ਕੇ ਤੇ ਇਹਨਾਂ ਨੂੰ ਜੋ ਕੀ ਜਲ ਪ੍ਰਵਾਹ ਕਰਦੇ ਨਹੀਂ?
ਨਹੀਂ, ਨਹੀਂ, ਲਾ ਕੇ ਰੱਖ ਲਈ, ਅਗਲੇ ਸਾਲ ਫੇਰ ਲਾਉਂਦੇ ਆ।
ਸੇਮ? ਹਾਂ। ਅੱਛਾ, ਉਹ ਤੇ ਡੇਟਾਂ ਡੂਟਾਂ ਨਹੀਂ ਹੁੰਦੀਆਂ?
ਨਹੀਂ, ਬਹੁਤ ਘੱਟ ਡੇਟਾਂ।
ਡੇਟਾਂ ਇੱਕ ਅੱਧਾ ਹੁੰਦਾ ਸਾਡਾ ਡੇਟ।
ਹਾਂਜੀ ਗੜਵਾਲ ਸਾਹਿਬ, ਅੱਜ ਜਿਹੜਾ ਡੀਐਸਪੀ ਨਕੋਦਰ ਦੇ ਨਾਲ ਤੁਹਾਡੀ ਅੱਜ ਮੀਟਿੰਗ ਹੋਈ ਆ ਧਾਰਮਿਕ ਜਥੇਬੰਦੀਆਂ ਸਾਰਿਆਂ ਦੀ, ਕੀ ਕਿਹਾ ਉਹਨਾਂ ਨੇ?
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤੇ ਮੈਂ ਜੋ ਸਾਡੇ ਜਗਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ 647ਵਾਂ ਪ੍ਰਕਾਸ਼ ਦਿਹਾੜਾ ਸਮੁੱਚੇ ਵਿਸ਼ਵ ਦੇ ਅੰਦਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸਮੁੱਚੀ ਸੰਗਤ ਵੱਲੋਂ ਮਨਾਇਆ ਜਾ ਰਿਹਾ। ਇਸ ਪਵਿੱਤਰ ਦਿਹਾੜੇ ਦੀ ਮੈਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਵਾਸੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਇਹ ਜਿਹੜਾ ਪ੍ਰਕਾਸ਼ ਦਿਹਾੜਾ ਨਕੋਦਰ ਦੇ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਸਮੁੱਚੀ ਸੰਗਤ ਵੱਲੋਂ ਵੱਖ-ਵੱਖ ਮੁਹੱਲਿਆਂ ਵਿੱਚ, ਪਿੰਡਾਂ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਔਰ ਇਸੇ ਸਬੰਧ 'ਚ 11 ਫਰਵਰੀ ਨੂੰ ਨਕੋਦਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਸ੍ਰੀ ਗੁਰੂ ਰਾਮ ਮਹਾਰਾਜ ਦੇ ਜੀਵਨ ਨੂੰ ਪ੍ਰਦਰਸ਼ਿਤ ਕਰਦੀਆਂ ਸੁੰਦਰ ਝਾਕੀਆਂ ਔਰ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਸ਼ਮੂਲੀਅਤ ਕਰਦੀ। ਤੋ ਇਸ ਜਨਮ ਦਿਨ ਨੂੰ ਮਨਾਉਣ ਲਈ ਇੱਥੇ ਸਮੁੱਚੀ ਸੰਗਤ ਜਿਹੜੀ ਆਪਣੀਆਂ ਤਿਆਰੀਆਂ 'ਚ ਲੱਗੀ ਹੋਈ ਹੈ। ਰੋਜ਼ਾਨਾ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਔਰ ਗੁਰਦੁਆਰਾ ਸਾਹਿਬਾਨ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਜਾਪ ਹੋ ਰਿਹਾ।
ਤੋ ਅੱਜ ਇਸੇ ਸਬੰਧ ਦੇ ਵਿੱਚ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਆ, ਕਿਉਂਕਿ ਜੋ ਸ਼ੋਭਾ ਯਾਤਰਾ ਔਰ ਸਾਰੇ ਪ੍ਰੋਗਰਾਮ ਨੂੰ ਧਿਆਨ 'ਚ ਰੱਖਦਿਆਂ ਜਿਹੜੇ ਪ੍ਰਸ਼ਾਸਨਿਕ ਪ੍ਰਬੰਧ ਆ, ਚਾਹੇ ਸਿਕਿਉਰਿਟੀ ਦੇ ਆ ਜਾਂ ਹੋਰ ਸਾਫ਼ ਸਫਾਈ ਆ ਜਾਂ ਹੋਰ ਲੋੜੀਂਦੇ ਪ੍ਰਬੰਧ ਆ, ਉਹਦੇ ਸਬੰਧ 'ਚ ਅੱਜ ਡੀਐਸਪੀ ਸਾਹਿਬ ਨਾਲ ਵੀ ਮੀਟਿੰਗ ਕਰਕੇ ਆਏ ਆ ਔਰ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਇਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ, ਕਿਉਂਕਿ ਵੱਡੇ ਪੱਧਰ ਤੇ ਨਕੋਦਰ ਵਿੱਚ ਮਨਾਈ ਜਾਂਦੀ, ਉਹਦੇ ਵਾਸਤੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਆ ਉਹ ਉਚੇਚੇ ਤੌਰ ਤੇ ਕੀਤੇ ਜਾਣ, ਤਾਂ ਜੋ ਸ਼ੋਭਾ ਯਾਤਰਾ ਨੂੰ ਔਰ ਉਹਦੇ ਵਿੱਚ ਸ਼ਾਮਲ ਸੰਗਤ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ, ਜਿਹੜੇ ਆਮ ਜਾਂ ਆਉਣ ਜਾਣ ਵਾਲੇ ਉਸ ਦਿਨ, ਉਹਨਾਂ ਨੂੰ ਵੀ ਕੋਈ ਸਮੱਸਿਆ ਨਾ ਆਵੇ। ਸਾਰੇ ਜਿਹੜੇ ਵੱਖ-ਵੱਖ ਮੁਹੱਲਿਆਂ ਦੇ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ, ਜਿਹੜੀ ਸਾਡੀ ਸਾਰੇ ਮੁਹੱਲਿਆਂ ਦੇ ਜਿਹੜੇ ਉਹ ਪ੍ਰਧਾਨ ਨੇ, ਉਹਨਾਂ ਨੇ ਕਮੇਟੀਆਂ ਨੇ, ਸਾਰਿਆਂ ਨੇ ਇਸ ਮੀਟਿੰਗ ਵਿੱਚ ਹਿੱਸਾ ਲਿਆ ਔਰ ਆਪੋ ਆਪਣੇ ਜਿਹੜੇ ਸੁਝਾਅ ਦਿੱਤੇ ਆ, ਜਿਨ੍ਹਾਂ ਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਕਿ ਹਰ ਤਰ੍ਹਾਂ ਦੇ ਨਾਲ ਜਿਹੜਾ ਸਹਿਯੋਗ ਕੀਤਾ ਜਾਏਗਾ ਔਰ ਸ਼ੋਭਾ ਯਾਤਰਾ ਵਧੀਆ ਤਰੀਕੇ ਨਾਲ ਕੱਢੀ ਜਾਏਗੀ। ਦਾ ਵੀ ਮੈਂ ਖਾਸ ਕਰਕੇ ਬਹੁਤ ਧੰਨਵਾਦ ਕਰਦਾ।
ਜੀ, ਜਿਹੜੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜਿਹੜਾ 11 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਤੇ 12 ਤਰੀਕ ਨੂੰ ਵੀ ਇਹ ਜਿਹੜੇ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮਸ ਹੈਗੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਕਮੇਟੀ ਮੈਂਬਰਸ ਆ, ਉਹਨਾਂ ਸਾਰਿਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਕੋਲੋਂ ਵੀ ਸੁਝਾਅ ਲਏ ਗਏ ਔਰ ਉਹਨਾਂ ਨੂੰ ਜਿਹੜੀਆਂ ਜ਼ਰੂਰੀ ਸਾਡੇ ਵੱਲੋਂ ਕੁਝ ਇੰਸਟਰਕਸ਼ਨਸ ਤੇ ਜਿਹੜੀ ਹਦਾਇਤਾਂ ਕੀਤੀਆਂ ਗਈਆਂ ਵਾ, ਤਾਂ ਜੋ ਕਿ ਯਾਤਰਾ ਜਿਹੜੀ ਨਿਰਵਿਘਨ, ਜਿਹੜੀ ਵਿਦਆਊਟ ਕਿਸੇ ਟ੍ਰੈਫਿਕ ਕੰਜੈਸ਼ਨ ਦੇ ਉਹ ਹੋ ਸਕੇ।
ਸਰ, ਰੂਟ ਪਲਾਨ ਵੀ ਕੋਈ ਹੋਇਆ?
ਹਾਂਜੀ, ਰੂਟ ਪਲਾਨ ਵੀ ਸਾਰਾ ਜੀ, ਅਸੀਂ ਸਾਰਾ ਰੂਟ ਇਹਨਾਂ ਕੋਲ ਲੈ ਲਿਆ ਵਾ। ਉਹ ਜਿੱਥੇ ਜਿੱਥੇ ਡਾਇਵਰਸ਼ਨ ਕਰਨ ਦੀ ਜ਼ਰੂਰਤ ਹੋਏਗੀ, ਉਹ ਡਾਇਵਰਸ਼ਨ ਕੀਤੀ ਜਾਏਗੀ। ਔਰ ਸਪੈਸ਼ਲੀ 11 ਤਰੀਕ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੇ ਟਰਾਲੀਆਂ ਗੰਨੇ ਦੀਆਂ ਲੈ ਕੇ ਆਉਂਦੇ ਆ, ਇਹਨਾਂ ਨੂੰ ਬੇਨਤੀ ਕਰਾਂਗਾ ਵੀ 11 ਤਰੀਕ ਨੂੰ ਸਵੇਰੇ 11 ਵਜੇ, ਸਵੇਰੇ 8 ਵਜੇ ਤੋਂ ਲੈ ਕੇ ਈਵਨਿੰਗ 8 ਵਜੇ ਤੱਕ ਉਹ ਨਕੋਦਰ ਸ਼ਹਿਰ ਦੇ ਵਿੱਚ ਟਰਾਲੀਆਂ ਜਿਹੜੀਆਂ ਉਹ ਨਾ ਲੈ ਕੇ ਆਉਣ, ਕਿਉਂਕਿ ਉਸ ਦਿਨ ਸ਼ੋਭਾ ਯਾਤਰਾ ਇੱਥੋਂ ਨਿਕਲੇਗੀ, ਉਹਦੇ ਕਰਕੇ ਇਹਨਾਂ ਨੂੰ ਜਿਹੜਾ ਵਾ ਬਹੁਤ ਪਰੇਸ਼ਾਨੀ ਇਹਨਾਂ ਨੂੰ ਵੀ ਹੋਏਗੀ ਔਰ ਸ਼ੋਭਾ ਯਾਤਰਾ ਦੇ ਵਿੱਚ ਵੀ ਵਿਘਨ ਪੈ ਸਕਦਾ ਹੈ।
ਸਰ, ਸਪੈਸ਼ਲ ਨਾਕੇ ਵਗੈਰਾ ਵੀ ਲਗਾਏ ਜਾਣਗੇ?
ਜੀ ਹਾਂ, ਸਾਰਾ ਜੀ ਇਹਦੇ ਸੰਬੰਧ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰਕੇ ਟ੍ਰੈਫਿਕ ਡਾਇਵਰਸ਼ਨ ਅਸੀਂ ਪਲਾਨ ਕੀਤੀਆਂ ਵਾ। ਟਾਈਮ ਟੂ ਟਾਈਮ ਜਿੱਥੇ ਜਿੱਥੇ ਪਹੁੰਚੇਗੀ ਸ਼ੋਭਾ ਯਾਤਰਾ, ਉਹਦੇ ਹਿਸਾਬ ਦੇ ਨਾਲ ਜਿੱਥੇ ਜਿੱਥੇ ਟ੍ਰੈਫਿਕ ਡਾਇਵਰਸ਼ਨ ਦੀ ਲੋੜ ਹੋਏਗੀ, ਉਹ ਕੀਤੀ ਜਾਏਗੀ।
ਸਰ, ਜਿਹੜੇ ਇੱਕ ਬੋਰਡ ਵੀ ਲਾਏ ਜਾਂਦੇ ਆ, ਧਾਰਮਿਕ ਵਧਾਈਆਂ ਦੇ ਵੀ ਲਾਏ ਜਾਂਦੇ ਆ, ਉਹਦੇ ਸੰਬੰਧ ਵਿੱਚ ਵੀ ਇਹਨਾਂ ਨਾਲ ਕੋਈ
ਹਾਂਜੀ, ਉਹਦੇ ਸੰਬੰਧ 'ਚ ਵੀ ਇਹਨਾਂ ਨੂੰ ਦੱਸਿਆ ਗਿਆ ਜੀ ਕਿ ਜਿਹੜੇ ਬੋਰਡ ਨੇ ਉਹਦੀ ਜਿਹੜੀ ਪੂਰੀ ਮਰਿਆਦਾ ਜਿਹੜੀ ਹੈ ਉਹਨੂੰ ਦੇਖਦੇ ਹੋਏ ਬੋਰਡ ਥੋੜੀ ਉੱਚੀ ਜਗ੍ਹਾ ਤੇ ਲਾਏ ਜਾਣ ਔਰ ਪ੍ਰੋਪਰਲੀ ਕੱਸ ਕੇ ਲਾਏ ਜਾਣ, ਤਾਂ ਕਿ ਕਈ ਵਾਰੀ ਹੁੰਦਾ ਵਾ ਵੀ ਹਵਾ ਨਾਲ ਜਾਂ ਮੌਸਮ ਦੇ ਨਾਲ, ਮੀਂਹ ਹਨੇਰੀ ਨਾਲ ਉਹ ਬੋਰਡ ਡਿੱਗ ਜਾਂਦੇ ਆ ਤੇ ਉਹ ਫਿਰ ਕੱਲ੍ਹ ਨੂੰ ਕੋਈ ਇਹੋ ਜਿਹਾ ਇਸ਼ੂ ਨਾ ਬਣੇ। ਉਹਦੇ ਸੰਬੰਧ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਮੀਟਿੰਗ ਕੀਤੀ ਗਈ ਔਰ ਉਹਨਾਂ ਨੂੰ ਸਪੈਸ਼ਲੀ ਕਿਹਾ ਗਿਆ ਵੀ ਉਹਦੇ ਲਈ ਜਗ੍ਹਾ ਜਿਹੜੀ ਸਟ੍ਰੈਟੇਜਿਕ ਜਗ੍ਹਾ ਦੇਖ ਕੇ ਜਿੱਥੇ ਸੀਸੀਟੀਵੀ ਕੈਮਰੇਜ਼ ਵਗੈਰਾ ਲੱਗੇ ਆ ਉੱਥੇ ਲਾਉਣ। ਔਰ ਇਹਨਾਂ ਦੇ ਵਲੰਟੀਅਰ ਜਿਹੜੇ ਉਹਨਾਂ ਦੀ ਲਿਸਟ ਮੰਗੀ ਅਸੀਂ ਵੀ ਜਿਹੜੇ ਜਿਹੜੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਬੋਰਡਸ ਲਾਏ ਆ ਜਿਹੜੀ ਜਗ੍ਹਾ ਤੇ, ਉਹਨਾਂ ਦੇ ਵਲੰਟੀਅਰ ਨੂੰ ਲੁੱਕ ਆਫਟਰ ਕਰਨ। ਅਸੀਂ ਉਹਨੂੰ ਜਿਹੜਾ ਵਾ ਨਾਲ ਐਸਐਚਓ ਨੂੰ ਹਦਾਇਤ ਕੀਤੀ ਗਈ ਹੈ ਵੀ ਨਾਲ ਪ੍ਰੋਪਰ ਉਹਦਾ ਖਿਆਲ ਰੱਖੇ।
ਸਰ, ਆਮ ਪਬਲਿਕ ਨੂੰ ਕੀ ਮੈਸੇਜ ਹੈ?
ਬਸ ਜੀ, ਸਾਰਿਆਂ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਦੀ ਜੀ ਬਹੁਤ ਬਹੁਤ ਜੀ ਵਧਾਈਆਂ ਸਾਡੇ ਜਲੰਧਰ ਪੁਲਿਸ ਵੱਲੋਂ, ਜਲੰਧਰ ਰੂਰਲ ਪੁਲਿਸ ਵੱਲੋਂ ਤੇ।
ਇੱਥੇ ਨਾਲ ਹੀ ਮੈਂ ਜਿਹੜੇ ਕਮੇਟੀ ਮੈਂਬਰ ਆਏ ਸੀਗੇ, ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਵੀ ਜਿਹੜੇ ਬੋਰਡ ਸਤਿਗੁਰੂ ਮਹਾਰਾਜ ਜੀ ਦੇ ਲਾਏ ਨੇ, ਰਵਿਦਾਸ ਜੀ ਦੇ ਲੱਗਣਗੇ, ਉਹਨਾਂ ਨੂੰ 12 ਤਰੀਕ ਤੋਂ ਬਾਅਦ 13 ਤਰੀਕ ਨੂੰ ਪੂਰੀ ਮਰਿਆਦਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਟਾ ਲਿਆ ਜਾਏ।